ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਦੇ ਵਿੱਚ। ਜਿਵੇਂ ਆਪਾਂ ਅਕਸਰ ਕਹਿੰਦੇ ਹੁੰਦੇ ਆ ਵੀ ਵਿਦੇਸ਼ਾਂ ਵਿੱਚ ਰਹਿੰਦੇ ਵੀਰ ਆਪਣਾ ਸ਼ੌਂਕ ਅੱਜ ਵੀ ਇੰਡੀਆ ਬਰਕਰਾਰ ਰੱਖਦੇ ਆ, ਉਸੇ ਤਰ੍ਹਾਂ ਅੱਜ ਸਾਡੇ ਸ਼ੌਂਕੀ ਭਰਾ ਕੋਲ ਪਹੁੰਚੇ ਹਾਂ ਜੀ। ਬਾਈ ਇੰਗਲੈਂਡ ਤੋਂ ਇੰਡੀਆ ਘੁੰਮਣ ਆਇਆ ਹੋਇਆ। ਇੰਡੀਆ ਦੀ ਧਰਤੀ ਤੇ ਇੰਗਲੈਂਡ ਦੀ ਧਰਤੀ ਦੋਵਾਂ ਨੂੰ ਪਿਆਰ ਕਰਦੇ ਆ। ਪੰਜਾਬ ਦੀ ਧਰਤੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਇੰਗਲੈਂਡ ਦੀ ਧਰਤੀ ਨੇ ਉਹਨਾਂ ਨੂੰ ਸਾਂਭਿਆ। ਬਾਈ ਲਾਲੀ ਗਿੱਲ ਉਹਨਾਂ ਨੂੰ ਤੁਹਾਨੂੰ ਮਿਲਾਉਣਾ ਜੀ। ਘੋੜੀਆਂ ਰੱਖੀਆਂ ਹੋਈਆਂ ਨੇ, ਸ਼ੌਂਕ ਕਿੰਨੇ ਟਾਈਮ ਤੋਂ ਪਿਆ, ਕਿਹੜੀਆਂ ਕਿਹੜੇ ਜਾਨਵਰ ਰੱਖੇ ਹੋਏ ਆ, ਟੌਪ ਦੀ ਕਲੈਕਸ਼ਨ ਇਕੱਠੀ ਕੀਤੀ, ਸਾਰੀ ਆਪਾਂ ਗੱਲਬਾਤ ਕਰਦੇ ਆ। ਆਜੋ ਮੇਰੇ ਨਾਲ, ਸਵਾਗਤ ਕਰਦੇ ਹਾਂ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਦਵਿੰਦਰ ਬਾਈ।
ਤੇ ਬਾਈ ਪਹਿਲਾਂ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਤੁਸੀਂ ਇੰਨਾ ਲੰਬਾ ਸਮਾਂ ਬਾਹਰ ਰਹਿ ਕੇ ਵੀ ਇੰਡੀਆ ਆਪਣਾ ਸ਼ੌਂਕ ਬਰਕਰਾਰ ਰੱਖਿਆ।
ਹਾਂ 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 ਹਾਂਜੀ ਹਾਂਜੀ।
ਤੇ ਕਿਵੇਂ ਕਿਵੇਂ ਸ਼ੌਂਕ ਪੈਂਦਾ ਬਾਈ, ਜੇ ਆਪਾਂ ਦੇਖਦੇ ਸ਼ੁਰੂ ਤੋਂ ਤੇ ਹੁਣ ਤੱਕ ਦੀ ਸ਼ੁਰੂਆਤ ਕਿਵੇਂ ਹੁੰਦੀ ਆ?
ਬਾ ਇੱਦਾਂ ਹੀ ਬਸ ਸ਼ੌਂਕ ਸੀਗਾ, ਦੇਖਦੇ ਰਹਿੰਦੇ ਸੀ ਤੁਹਾਡੀਆਂ ਵੀਡੀਓ ਵੂਡੀਓ, ਫਿਰ ਇੱਦਾਂ ਹੀ ਹੌਲੀ ਹੌਲੀ ਘਰੇ ਆਪਦਾ ਪ੍ਰੋਗਰਾਮ ਬਣ ਗਿਆ, ਇੱਕ ਆਈ ਦੋ ਆਈਆਂ, ਬਸ ਇੱਦਾਂ ਹੌਲੀ ਹੌਲੀ।
ਜੀ। ਪਹਿਲੀ ਘੋੜੀ ਕਿੰਨੇ ਸਮਾਂ ਪਹਿਲਾਂ ਲੈ ਲਈ ਸੀ?
ਆਪਾਂ ਨੂੰ ਹੋ ਗਏ ਮੈਨੂੰ ਲੱਗਦਾ ਚਾਰ ਕੁ ਸਾਲ, ਹਾਂ ਚਾਰ ਜਾਂ ਪੰਜ ਸਾਲ ਹੋ ਗਏ ਹੋਣੇ ਆ।
ਠੀਕ ਹੈ। ਤੇ ਬਾਹਰ ਗਿਆ ਨੂੰ ਕਿੰਨਾ ਟਾਈਮ ਹੋ ਗਿਆ?
ਪਹਿਲੀ ਘੋੜੀ ਬਾਹਰ ਗਿਆ ਨੂੰ ਤਾਂ ਹੋ ਗਏ ਬਾਰਾਂ ਪੰਦਰਾਂ ਸਾਲ।
ਅੱਛਾ, ਪਹਿਲਾਂ ਜਮਾ ਵੀ ਨਹੀਂ ਪਰਿਵਾਰ 'ਚ ਰੱਖਦੇ ਸੀ?
ਨਹੀਂ ਨਹੀਂ, ਪਹਿਲਾਂ ਮੱਝਾਂ ਤੇ ਵੱਛੇ ਵੁੱਛੇ ਸੀਗੇ ਉੱਦਾਂ।
ਅੱਛਾ, ਵੀ ਸ਼ੌਂਕ ਜਾਣੀ ਕਿ ਹੈਗਾ ਸੀਗਾ ਵੀ ਇਹ ਘੋੜੀ ਦਾ ਚਰਨ ਆਪਣਾ ਚਾਰ ਪੰਜ ਸਾਲ ਤੋਂ ਪਿਆ।
ਹਾਂ ਪਹਿਲਾਂ ਹਾਂ ਸ਼ੌਂਕ ਬਸ, ਹਾਂ ਹਾਂ ਬਸ ਹਾਂ ਵੱਡੀ ਘੋੜੀ ਜਿਹੜੀ ਪਹਿਲੀ ਆਈ ਹੈ ਇਹਦੇ ਨਾਲ ਬਸ ਸਾਰਾ ਇਹਦਾ ਹੀ ਹੈ।
ਜਿਵੇਂ ਬਾਈ ਲਾ ਲਓ ਤੁਸੀਂ ਵੀ ਕਹਿ ਦਿੰਦੇ ਆ ਵੀ ਇਹ ਸ਼ੌਂਕ ਤਾਂ ਬਲੱਡ 'ਚ ਹੀ ਹੁੰਦਾ, ਜਿਵੇਂ ਸਾਡੇ ਵੀ ਲਾ ਲਓ ਵੀ ਆਪਾਂ ਅੱਜ ਸੇਲ ਕਰਤੀ, ਕਿਤੇ ਨਾ ਕਿਤੇ ਐ ਨਹੀਂ ਪਤਾ ਵੀ ਦੋ ਮਹੀਨਿਆਂ ਨੂੰ ਚਾਰ ਮਹੀਨਿਆਂ ਨੂੰ ਫੇਰ ਰੱਖਣ ਦਾ ਦਿਲ ਕਰਦਾ, ਹੈ ਨਾ ਜੀ?
ਹਾਂ ਦੇਖੋ ਉਹ ਤਾਂ ਉਹਦੀ ਕਿਰਪਾ ਹੋਈ ਤਾਂ ਜ਼ਰੂਰ ਹੈ ਨਾ ਆਪਾਂ।
ਸਹੀ ਗੱਲ ਵੀ ਜੇ ਅੱਗੇ ਪਰਮਾਤਮਾ ਨੇ ਮੌਕਾ ਦਿੱਤਾ ਤਾਂ ਫੇਰ ਰੱਖਣੀ ਆ।
ਹਾਂ ਹਾਂ ਮੌਕਾ ਦਿੱਤਾ। ਹਾਂ ਹੁਣ ਤੈਨੂੰ ਪਤਾ ਹੀ ਵੀ ਬਾਪੂ ਫਿਰ ਚੱਲ ਜੂ ਇੱਥੇ ਕੋਈ ਮਗਰ, ਕਿਉਂ ਬੰਨ੍ਹ ਕੇ ਰੱਖਣ ਵਾਲੀ ਤਾਂ ਚੀਜ਼ ਨਹੀਂ ਹੈਗੀ, ਤੈਨੂੰ ਵੀ ਪਤਾ।
ਠੀਕ ਹੈ ਵੀਰੇ। ਜੀ ਜੀ, ਆ ਵੀ ਤੁਰਦਾ ਫਿਰਦਾ ਜਾਨਵਰ ਹੀ ਚੰਗਾ ਲੱਗਦਾ।
ਹਾਂ ਤੁਰਦਾ ਫਿਰਦਾ, ਹਾਂ ਚੰਗਾ ਲੱਗਦਾ ਤੁਰਦਾ।
ਤੇ ਹੁਣ ਕਿੰਨੀਆਂ ਨੇ ਆਪਣੇ ਕੋਲ ਘੋੜੀਆਂ ਸਾਰੀਆਂ?
ਹੁਣ ਆਪਣੇ ਕੋਲ ਹੈਗੀਆਂ ਨੇ ਚਾਰ ਪੰਜ ਡੰਗਰ ਨੇ। ਹਾਂ ਘੋੜੀਆਂ, ਹਾਂ ਆਪਾਂ ਕੇਰਾਂ ਸਾਰੇ ਦੇ ਦਾਂਗੇ, ਕਿਉਂ ਫਿਰ ਲੈ ਕੇ ਜਾਣਾ ਗੇੜਾ ਕਢਾ।
ਠੀਕ ਹੈ, ਵੀ ਇੱਕ ਵਾਰੀ ਤਾਂ ਹੁਣ ਸਾਰੇ ਦੇ ਦੇਣੇ ਆ। ਹੁਣ ਤੱਕ ਫਿਰ ਬਾਈ ਸਾਥ ਕਿਹਨੇ ਦਿੱਤਾ ਸਾਂਭਣ ਦੇ ਵਿੱਚ?
ਇਹ ਫਾਦਰ ਸਾਹਿਬ ਨੇ ਅਤੇ ਇਹ ਬ੍ਰਦਰ ਆ ਛੋਟਾ, ਉਹਨੇ ਹਾਂਜੀ ਉਹਨਾਂ ਨੇ ਦਿੱਤਾ।
ਬਾਈ ਜੀ ਉਹਨੀ ਨੇ।
ਹਾਂ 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 ਕਿਉਂ ਆਪਾਂ ਭਈਏ ਦਾ ਰੱਖਿਆ ਨਹੀਂ, ਆਪਾਂ ਸੇਵਾ ਦੇ ਤੌਰ 'ਤੇ ਰੱਖਿਆ ਜੀ ਇਹ ਤਾਂ।
ਠੀਕ ਹੈ, ਵੀ ਫਾਦਰ ਸਾਹਿਬ ਨੂੰ ਫਿਰ ਤੁਸੀਂ ਸੋਚਿਆ ਵੀ ਹੁਣ ਆਪਾਂ ਵੀ ਗੇੜਾ ਕਢਾ ਲੈਂਦੇ ਯਾਰ। ਹਾਂ, ਨਾਲੇ ਆਪ ਤੋਂ ਹੀ ਹੁੰਦਾ ਜਿੰਨਾ ਆਪਾਂ ਨੇ ਆਪ ਕਰ ਲਿਆ।
ਹਾਂ ਆਪਾਂ ਆਪ ਹੀ ਕਰਦੇ ਹਾਂ। ਹਾਂ ਬਾਕੀ ਤੂੰ ਦੇਖ ਲਾ ਫਿਰ ਕੇ ਕੋਈ ਐਂ ਆਪ ਤੂੰ ਵੀ ਜਾਂਦਾ ਹੋਵੇਂਗਾ, ਸਫਾਈ ਸਫੂਈ ਪੂਰੀ ਰੱਖੀ ਹੈ ਜੀ, ਕੋਈ ਗੱਲ ਨਹੀਂ ਹੈ ਨਾ।
ਹੂੰ ਜੀ ਬਿਲਕੁਲ ਬਾਈ, ਘੋੜੀਆਂ ਤਾਂ ਵੀਰੇ ਸੁੰਬ ਤੋਂ ਲੈ ਕੇ ਕੰਨਾਂ ਤੱਕ ਪੂਰੀਆਂ ਗੁੰਦੀਆਂ ਪਈਆਂ ਨੇ, ਰਾਜੀ ਤਿਆਰ ਨੇ, ਨਾਲੇ ਚੰਗੀ ਕਲੈਕਸ਼ਨ ਇਕੱਠੀ ਕੀਤੀ ਹੈ ਬਾਈ ਨੇ ਆਪਾਂ ਕਹਿ ਦਈਏ।
ਹਾਂ ਹੂੰ ਹਾਂ ਹਾਂ ਹਾਂ
ਤੇ ਬਾਈ ਜੀ ਜੇ ਆਪਾਂ ਗੱਲ ਕਰੀਏ, ਸੁਣਦੇ ਹਾਂ ਵੀ ਬਾਹਰ ਦੇ ਜਦੋਂ ਇੰਡੀਆ ਕਹਿੰਦੇ ਫੋਨ ਆ ਜਾਂਦਾ ਬਾਹਰਲੇ ਨੰਬਰ ਤੋਂ, ਤੇ ਘੋੜੇ ਵਾਲਿਆਂ ਕੋਲੇ ਵੀ ਜਾਂ ਵਪਾਰੀ ਕਿਸੇ ਵੀ ਕੋਲੇ ਲਾ ਲਓ ਤੁਸੀਂ, ਹਨਾ, ਵੀ ਰੇਟ ਕਹਿੰਦੇ ਵੀ ਨੰਬਰ ਦੇਖ ਕੇ ਚੱਕ ਦਿੰਦੇ ਆ।
ਹਾਂ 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 ਉਹ ਹਾਂ ਚੱਕ ਦਿੰਦੇ ਆ।
ਕਿਵੇਂ ਕਿਵੇਂ ਫਿਰ ਇਹ ਚੀਜ਼ ਨੂੰ ਕਿਵੇਂ ਦੇਖਦੇ ਤੁਸੀਂ? ਹੋਇਆ ਤੁਹਾਡੇ ਨਾਲ ਇਹੋ ਜਿਹਾ ਕੋਈ ਸ਼ਿਕਾਰ ਬਣਿਓ?
ਹਾਂ ਹਾਂ ਬਹੁਤ ਅਜੇ ਟਾਈਮ ਮਿਲਿਆ ਗਾਂਹ ਲਈ ਤੈਨੂੰ ਵੀਡੀਓ 'ਚ ਇਕੱਲੇ ਇਕੱਲੇ ਦਾ ਦੱਸ ਦੂੰਗਾ। ਹੋਰ ਦੱਸ, ਇਕੱਲੇ ਇਕੱਲੇ ਦਾ, ਵੱਡੇ ਵੱਡੇ ਬਰੀਡਰਾਂ ਦੇ ਜਿਹੜੇ ਕਹਿੰਦੇ ਕਹਾਉਂਦੇ ਘੋੜੇ ਵਾਲੇ ਆ, ਉਹਨਾਂ ਦਾ ਤੈਨੂੰ ਦੱਸ ਦੂੰ।
ਠੀਕ ਹੈ। ਹਾਂ, ਕਿਉਂਕਿ ਜਦੋਂ ਤੁਸੀਂ ਚੀਜ਼ ਲਈ ਆ, ਇਹ ਤਾਂ ਹੈ ਨਹੀਂ ਵੀ ਸਿੱਧਾ ਇੱਕ ਜਾਣੇ ਤੇ ਲੈ ਲਈ ਵੀ।
ਹਾਂ ਹਾਂ ਆਪਾਂ ਤਾਂ ਇਹ ਕਹਿੰਦੇ ਆ ਵੀ ਠੀਕ ਆ ਵੀ ਜਾਨਵਰ ਸ਼ੌਂਕ ਦੀ ਖਾਤਰ ਹਰੇਕ ਲੈਂਦਾ, ਸ਼ੌਂਕ ਨਾ ਕਿਸੇ ਦਾ ਮਾਰੋ, ਵੀ ਅਗਲੇ ਨੂੰ ਸੱਚ ਦੱਸ ਕੇ ਦੇ ਦਿਓ, ਚਾਹੇ ਰੁਪਈਆ ਵੀਹ ਹਜ਼ਾਰ ਵੱਧ ਲੈ ਲਓ ਯਾਰ, ਇਹ 'ਚ ਕਿਹੜੀ ਗੱਲ, ਝੂਠ ਕਾਹਤੋਂ ਬੋਲਦੇ ਹੋ ਬੰਦੇ?
ਹੂੰ ਜੀ, ਕਰਦਾ।
ਐਂ ਵੀ ਜਿਹੜੀ ਜਵਾਨ ਕਰੀ ਹੁੰਦੀ ਹੈ ਜਵਾਨ ਤੇ ਉਤਰਨ ਯਾਰ, ਇਹ 'ਚ ਕਿਹੜੀ ਗੱਲ ਆ ਨਾ, ਇਹ ਤਾਂ ਦੇਖ ਤੈਨੂੰ ਵੀ ਪਤਾ ਸਾਰੀ ਹੈ ਨਾ।
ਹੂੰ ਸਹੀ ਹੈ ਜੀ, ਸਹੀ ਹੈ।
ਆਪਾਂ ਤਾਂ ਭਰਾਵਾਂ ਦੇ ਤੌਰ 'ਤੇ ਉੱਥੋਂ ਫੋਨ ਕਰੀਦਾ ਵੀ ਪੰਜਾਬ ਆਪਣਾ ਹੀ ਆ, ਉਸ ਲੋਟ ਫੋਨ ਕਰੀਦਾ।
ਜੀ ਜੀ ਜੀ,
ਇਹ ਮੂਹਰੇ ਵਾਲੇ ਦੂਜੇ ਲੋਟ ਛਿੱਲ ਲਾਉਣ 'ਤੇ ਹੋ ਜਾਂਦੇ ਆ, ਇਹ ਛਿੱਲ ਨਹੀਂ ਲਾਉਣੀ ਚਾਹੀਦੀ।
ਸਹੀ ਹੈ।
ਮੈਂ ਤਾਂ ਇਹ ਕਹਿਣਾ ਉਹ ਵੀ ਬੰਦੇ ਵੱਸਦੇ ਆ ਕਿਤੇ ਤੁਹਾਡੇ ਹੀ ਇੱਥੇ।
ਹੁਣ ਤਾਂ ਦੋਵੇਂ ਧਰਤੀਆਂ ਨੂੰ ਪਿਆਰ ਕਰਦੇ ਤੁਸੀਂ, ਇੰਗਲੈਂਡ ਵਾਲੀ ਨੂੰ ਤੇ ਪੰਜਾਬ ਵਾਲੀ ਨੂੰ।
ਹਾਂ ਦੋਨਾਂ ਨੇ ਕਰਦੇ ਆ, ਨਾਲੇ ਇਹਨਾਂ ਦੇ ਧੀ ਪੁੱਤ ਆ, ਇੱਥੋਂ ਪੰਜਾਬ 'ਚ ਗਏ ਆ, ਇਹੀ ਧਰਤੀ 'ਤੇ ਆ ਨਾ।
ਜੀ, ਪੰਜਾਬ 'ਚ ਹੀ ਗਿਆ ਸਾਰਾ।
ਇਹ 'ਚ ਕੀ ਹੋ ਗਿਆ ਉੱਥੇ ਜਾਣ ਨਾਲ ਕਿਤੇ ਚੇਂਜ ਥੋੜ੍ਹੀ ਇਹ ਚੀਜ਼ਾਂ ਨਾਲ ਨਹੀਂ, ਨਾਲੇ ਮਹਿੰਗੇ ਜਾਨਵਰ ਸਸਤੇ ਹੁੰਦੇ, ਕੀ ਹੋ ਜੂ ਇਹ ਚੀਜ਼ਾਂ ਨਾਲ।
ਹਾਂਜੀ ਠੀਕ ਹੈ ਵੀਰੇ, ਠੀਕ ਹੈ।
ਹੈ ਨਾ। ਹਾਂ
ਤੇ ਹੁਣ ਫਿਰ ਜਾਣੀ ਕਿ ਘੋੜੀਆਂ ਦੀ ਡਿਟੇਲ ਤਾਂ ਬਾਈ ਉਹਨਾਂ ਤੋਂ ਲੈ ਲਾਂਗੇ, ਹਨਾ?
ਹਾਂ, ਉਹ ਦਊਗਾ, ਉਹ ਇਹੀ ਸਾਂਭਦਾ ਸਾਰਾ ਕੁਛ, ਇਹੀ ਕਰਦਾ, ਇਹ ਦਊ ਤੈਨੂੰ ਡਿਟੇਲ।
ਠੀਕ ਹੈ। ਹੋਰ ਸੁਣਾਓ ਫਿਰ ਤੁਸੀਂ ਜਾਣੀ ਕਿ ਨਵੇਂ ਮੁੰਡਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਵੀ ਜਿਹੜੇ ਇੱਥੇ ਉਹਨੂੰ ਰੱਖਣੀ ਚਾਹੀਦੀ ਹੈ, ਵਧੀਆ ਚੀਜ਼ ਹੈ, ਵਧੀਆ ਜਾਨਵਰ, ਜੀ ਲੱਗਿਆ ਸਾਰਾ ਕੁਛ ਵਧੀਆ।
ਹਾਂਜੀ।
ਬਸ ਸਾਡੀ ਤਾਂ ਮਜਬੂਰੀ ਹੈ, ਨਹੀਂ ਤਾਂ ਅਸੀਂ ਨਹੀਂ ਦਿੰਦੇ ਸੀ ਐਵੇਂ ਤੈਨੂੰ ਕਹੀ। ਹੁਣ ਸਵਾਰੀ ਕਰੀ ਨਹੀਂ ਮੈਂ ਕਦੇ, ਸ਼ੌਂਕ ਹੀ ਬਸ ਰੱਖਣ ਦਾ, ਐਵੇਂ ਤੈਨੂੰ ਕਹਾਂ ਰੱਖੀਆਂ ਨੇ, ਸਵਾਰੀ ਨਹੀਂ ਮੈਂ ਕਦੇ ਕਦੀ ਸਵਾਰੀ ਇਹ ਕਰਦਾ।
ਤੇ ਸਵਾਰੀ ਸੂਰੀ ਦਾ ਕਿੰਨਾ ਕੁ ਸ਼ੌਂਕ ਹੈ? ਠੀਕ ਹੈ, ਸਵਾਰੀ ਬਾਈ ਹੋਣੀ ਕਰਦੇ ਆ।
ਹਾਂ ਹਾਂ, ਬਾਈ ਕਰਦਾ।
ਹੋਰ ਬਾਪੂ ਜੀ ਫਿਰ ਕਿਵੇਂ ਹੋ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਤੰਦਰੁਸਤ ਆ, ਬਹੁਤ ਬਹੁਤ ਵਧੀਆ।
ਪਿੰਡ ਦੇ ਵਿੱਚ ਹੁੰਦੇ ਆ ਸਲਾਮਾਂ ਵੀ ਆ ਗਿਆ ਘੋੜੀ ਵਾਲਾ ਸਰਦਾਰ।
ਹਾਂਜੀ, ਵੱਜਦੇ ਹੀ ਘੋੜੀਆਂ ਵਾਲੇ ਆ। ਕਹਿੰਦੇ ਬਿੱਲਾ- ਮੇਰਾ ਨਾਂ ਹੈਗਾ ਕਰਮਜੀਤ ਸਿੰਘ ਤੇ ਆਮ ਮੇਰਾ ਦਾਦੀ ਦਾ ਨਾਂ ਰੱਖਿਆ ਸੀ ਬਿੱਲਾ ਕਹਿਣ ਦੀ ਸੀ ਪਿਆਰ ਦੇ ਤੌਰ ਤੇ।
ਠੀਕ ਹੈ ਜੀ। ਜੀ।
ਮੇਰਾ ਹੁਣ ਪ੍ਰਚਲਿਤ ਬਿੱਲਾ ਹੀ ਆ, ਜਿੱਥੋਂ ਮਰਜ਼ੀ ਪੁੱਛ ਕੇ ਆ ਜਾਓ, ਬਿੱਲੇ ਮੈਂਬਰ ਦੇ ਜਾਣਾ।
ਹਾਂ, ਹੁਣ ਘੋੜੀ ਵਾਲੇ ਵੱਜਣ ਲੱਗ ਗਏ।
ਦੋ ਵਾਰੀ ਆਪਾਂ ਮੈਂਬਰ ਬਣੇ ਆ। ਤੇ ਹੁਣ ਘੋੜੀਆਂ ਵਾਲੇ ਮੈਨੂੰ ਬਹੁਤ ਸਾਰੇ ਕਹਿੰਦੇ ਆ, ਕਹਿੰਦੇ ਬਿੱਲਾ ਘੋੜੀਆਂ ਵਾਲਾ, ਬਿੱਲਾ ਘੋੜੀਆਂ ਵਾਲਾ।
ਠੀਕ ਹੈ।
ਬਹੁਤ ਤਰ੍ਹਾਂ ਨਾਲ ਦਿਲੋਂ ਸਾਂਭੀਆਂ ਨੇ, ਪੂਰੀ ਵਧੀਆ ਇੱਕ ਨੰਬਰ ਦੀ ਖੁਰਾਕ ਪਾਉਂਦੇ ਆ, ਪੂਰੀ ਸਫਾਈ ਆ।
ਹਾਂਜੀ
ਪਹਿਲਾਂ ਤੇ ਸਾਡੇ ਲਾਣੇ ਦੇ ਆਏ ਸੀਗੇ, ਪਹਿਲਾਂ ਅਸੀਂ ਮੱਝਾਂ ਰੱਖਦੇ ਬਹੁਤ ਚੰਗੀਆਂ ਚੰਗੀਆਂ, ਤੇ ਅਸੀਂ ਜਦੋਂ ਗੋਹੇ ਦਾ ਫੋਸ ਮੱਝ ਕਰਦੀ ਸੀ ਨਾ, ਸਾਨੂੰ ਰੋਟੀ ਖਾਂਦਿਆਂ ਨੂੰ ਵੀ ਐਂ ਲੱਗਦਾ ਸੀ ਕਿਤੇ ਵੱਢ ਨਾ ਦੇਵੇ ਤੇ ਫਟਾਫਟ ਚੱਕਣਾ।
ਜੀ। ਠੀਕ ਹੈ ਜੀ।
ਉਵੇਂ ਹੀ ਘੋੜੀਆਂ ਦਾ ਤੁਹਾਨੂੰ ਕਿਤੇ ਵੀ ਐਂ ਨਹੀਂ ਦਿਸੂਗਾ ਵੀ ਲਿੱਦ ਪਈ ਆ ਕਿਤੇ, ਨਾਲ ਦੀ ਨਾਲ ਚੱਕ ਕੇ ਪੱਠਲ 'ਚ ਪਾਈ ਜਾਣੀ।
ਤੇ ਉੱਪਰ ਹੀ ਰਹਿਣਾ ਪੈਂਦਾ ਯਾਨੀ ਕਿ ਪੂਰਾ।
ਉੱਪਰ ਰਹਿਣਾ, ਉੱਪਰ ਰਹਿਣਾ ਪੈਂਦਾ। ਹਾਂਜੀ
ਮੈਂ ਸੁਣਿਆ ਬਾਪੂ ਜੀ, ਜਿਵੇਂ ਪਿੰਡ ਦੇ ਵਿੱਚ ਕਿਸੇ ਵੀ ਕੋਨੇ ਤੇ ਘਰ ਹੋਵੇ ਵੀ ਜਾ ਕੇ ਮਾੜੀ ਆਵਾਜ਼ ਮਾਰ ਦੋ ਬਾਈ ਘੋੜੀ ਵਾਲਿਆਂ ਦੇ ਜਾਣਾ, ਕਹਿੰਦੇ ਉਹਦੀ ਦੱਸ ਪਾ ਦਿੰਦੇ ਆ।
ਹਾਂ, ਘੋੜੀਆਂ ਦੇ, ਹਾਂ ਹਾਂ, ਨਾਂ ਪ੍ਰਚਲਿਤ ਹੋ ਜਾਂਦਾ ਨਾ ਬੰਦੇ ਦਾ।
ਸਹੀ ਸਹੀ ਗੱਲ ਹੈ ਜੀ।
ਹਾਂ,
ਬਾਕੀ ਤੁਸੀਂ ਪ- ਪਾਲੀਆਂ ਵੀ ਕਹਿੰਦੇ ਛੋਟੀਆਂ ਬੱਚੀਆਂ ਲੈ ਕੇ ਨੇ।
ਛੋਟੀਆਂ ਛੋਟੀਆਂ ਬੱਚੀਆਂ ਪਹਿਲਾਂ ਇਹੀ ਲਈ ਸੀ ਆ, ਜਿਹੜੀ ਨੀਲੀ ਘੋੜੀ ਆ, ਇਹ ਬੱਚੀ ਲਈ ਸੀ ਛੋਟੀ ਜੀ ਉਦੋਂ।
ਹੂੰ
ਸਾਨੂੰ ਐਂ ਲੱਗਦਾ ਫਿਰ ਇਹ ਕੱਲੀ ਸੀਗੀ, ਅਸੀਂ ਫਿਰ ਉਹ ਇਹਨੂੰ ਬਹੁਤ ਤੇਲ ਵਗੈਰਾ ਹੋਰ ਖੁਰਾਕ ਜਿੰਨੀ ਆਪਾਂ ਪਾਉਂਦੇ ਹਾਂ ਆਮ ਅਸੀਂ ਚਾਰਿਆ, ਕਿਉਂ ਪਹਿਲਾਂ ਪਹਿਲਾਂ ਬੰਦੇ ਨੂੰ ਨਹੀਂ ਪਤਾ ਹੁੰਦਾ ਵੀ ਇਹਨੂੰ ਕੀ ਦੇਣਾ ਕੀ ਨਹੀਂ।
ਜੀ ਜੀ।
ਛੋਲੇ ਛਾਲੇ ਵੀ ਚਾਰੇ, ਸਾਰਾ ਕੁਝ ਚਾਰਿਆ।
ਠੀਕ ਹੈ।
ਤੇ ਸਾਨੂੰ ਕਹਿੰਦੇ ਵੀ ਸੀ, ਕਹਿੰਦੇ ਵੀ ਤੁਸੀਂ ਬਸ਼ੇਰੀ ਮਹਿੰਗੀ ਲੈ ਲਈ ਯਾਰ, ਐਂ ਹੋ ਗਿਆ ਜਾਂ ਹੋ ਗਿਆ, ਪਹਿਲਾਂ ਕਹਿੰਦਾ ਹੀ ਆ ਬੰਦਾ ਨਾ।
ਤੇ ਹਾਂਜੀ ਹਾਂਜੀ।
ਤੇ ਅਸੀਂ ਆਖਿਆ ਵੀ ਸਾਨੂੰ ਮਹਿੰਗੀ ਨਹੀਂ ਲੱਗਦੀ।
ਹੂੰ।
ਤੇ ਜਦੋਂ ਬਸ਼ੇਰੀ ਬਣ ਗਈ, ਹੁਣ ਲੋਕ ਸਾਨੂੰ ਐਂ ਕਹਿੰਦੇ ਆ, ਕਹਿੰਦੇ ਯਾਰ ਇਹ ਇਹੀ ਬਸ਼ੇਰੀ ਇਹ ਨਾ ਵੇਚੀ ਯਾਰ, ਨੀਲੀ ਇਹ ਨਾ ਵੇਚ, ਇਹ ਤਾਂ ਬਾਹਲੀ ਕਰਮਾਂ ਵਾਲੀ ਘੋੜੀ ਆ, ਬਾਹਲੀ ਚੰਗੀ ਘੋੜੀ ਆ।
ਵੀ ਉਹੀ ਵਛੇਰੀ ਹੈ ਇਹ। ਚੰਗੀ ਵਾਲੀ ਬਣ ਗਈ ਬਾਪੂ, ਚੰਗੀ ਵਾਲੀ ਬਣ ਗਈ।
ਹਾਂ, ਬਹੁਤ ਚੰਗੀ ਘੋੜੀ ਆ।
ਫਿਰ ਇਹਦਾ ਜੀ ਲਵਾਉਣ ਨੂੰ ਆਪਾਂ ਇੱਕ ਹੋਰ ਲੈ ਆਂਦੇ।
ਹਾਂ, ਇੱਕ ਹੋਰ ਲੈ ਲਈ।
ਹਾਂ
ਲਈਆਂ ਤਾਂ ਫਿਰ ਹੋਰ ਸੀਗੀਆਂ, ਦੋ ਤਿੰਨ ਹੋਰ ਵੀ ਲੈ ਲਈਆਂ ਸੀਗੀਆਂ।
ਹਾਂ।
ਫਿਰ ਇਹ ਪਸ਼ੂ ਹੁਣ ਕਹਿੰਦੇ ਸੀ ਵੀ, ਇਹ ਕਹਿੰਦਾ ਸੀ ਮੈਂ ਬੰਦਾ ਰੱਖ ਦਿੰਦਾ ਤੁਹਾਨੂੰ, ਮੈਂ ਵੀ ਬੰਦਾ ਨਹੀਂ ਮੈਂ ਰੱਖਣਾ, ਹੈ ਨਾ, ਅਸੀਂ ਦੋ ਹੀ ਜੀ ਆ।
ਹਾਂਜੀ। ਠੀਕ ਹੈ।
ਮੈਂ ਕਿਹਾ ਜੇ ਬੰਦਾ ਰੱਖਾਂਗੇ ਉਨੀਆਂ ਰੋਟੀਆਂ ਉਹਦੀਆਂ ਤੇ ਸਾਡੀਆਂ ਤਾਂ ਅੱਠ ਹੁੰਦੀਆਂ ਨੇ ਗਿਣ ਕੇ ਚਾਰ, ਹਨਾ, ਵੀ ਬੰਦਾ ਨਹੀਂ ਰੱਖਣਾ।
ਹਾਂਜੀ। ਠੀਕ ਹੈ, ਵੀ ਕਾਹਨੂੰ ਘਰ ਦੇ ਤੰਗ ਕਰਨੇ ਆ। ਹਾਂ।
ਹਾਂ, ਮੈਂ ਕਿਹਾ ਵੀ ਪੱਠੇ ਤੱਥੇ ਜਿੰਨਾ ਚਿਰ ਰੱਖਾਂਗੇ ਤਾਂ ਆਪ ਰੱਖਾਂਗੇ, ਸਾਂਭਾਂਗੇ। ਮੈਂ ਆਪ ਸਾਂਭਦਾ ਸਾਰਾ, ਪਾਣੀ ਧਾਣੀ ਬਾਲਟੀ ਨਾਲ ਚੱਕ ਕੇ ਪਾਣੀ ਪਿਆਉਣਾ, ਐ ਨਹੀਂ ਹੈ ਵੀ ਇਹਨਾਂ ਨੂੰ ਇੱਥੇ ਜਲਬ ਵਾਲਾ ਪਿਆ ਦੇ ਜਾਂ ਉਹ ਕਰਦੇ।
ਠੀਕ ਹੈ। ਨਾ ਨਾ, ਸਹੀ ਹੈ ਜੀ।
ਤੇ ਦਾਣਾ ਪੂਰਾ ਦੋ ਟਾਈਮ ਪਾਉਂਦੇ ਆ। ਤੇ ਖਰਖਰਾ ਖੜਾ ਇਹ ਕਹੀਏ ਮੇਰਾ ਭਤੀਜਾ ਹੈਗਾ, ਇਹ ਸਾਰਾ ਕੰਮ ਇਹ ਨਾਲ ਮੇਰੇ ਕਰਾਉਂਦਾ, ਇਹ ਸਾਰਾ ਖਰਖਰ ਵਗੈਰਾ ਨਹਾ ਨਮਾ ਨਮੂ ਕੇ ਸਾਰਾ ਕੁਝ ਟਿਚਨ ਇਹ ਕਰਦਾ, ਤੇ ਇਹਨੇ ਬਹੁਤ ਹਿੰਮਤ ਕਰੀ ਇਹਨੇ।
ਹਾਂਜੀ। ਰਲ ਮਿਲ ਕੇ ਚੱਲੀ ਜਾਂਦਾ। ਸਹੀ ਹੈ ਬਾਪੂ ਜੀ, ਸਾਫ ਸੁਥਰਾ ਪਾਉਣੇ ਆ ਤਾਂ ਫਿਰ ਕੁਝ ਵੀ ਨਹੀਂ ਹੁੰਦਾ ਘੋੜੀਆਂ ਨੂੰ, ਨਹੀਂ ਅੱਜ ਕੱਲ੍ਹ ਨੁਕਸਾਨ ਬਹੁਤ ਆ।
ਹਾਂ ਹਾਂ ਹਾਂ, ਨਾ ਜੀ ਨਾ ਨਾ, ਕਦੇ ਨਹੀਂ ਕੋਈ ਨੁਕਸ ਹੀ ਨਹੀਂ ਪਿਆ।
ਅੱਛਾ।
ਆ ਸਾਡੀਆਂ ਦੋ ਤਿੰਨ ਘੋੜੀਆਂ ਨੇ, ਕਦੇ ਸਾਡੀ ਘੋੜੀ ਐ ਨਹੀਂ ਹੋਈ ਵੀ ਇਹ ਖਾਲੀ ਨਿਕਲ ਗਈ।
ਲੈ
ਜਿਵੇਂ ਆਮ ਲੋਕ ਕਹਿੰਦੇ ਜੀ ਆ ਗੱਭਣ ਕਰਾਈ ਸੀ ਖਾਲੀ ਨਿਕਲ ਗਈ,
ਠੀਕ ਹੈ, ਵੀ ਗੱਭਣ
ਇੱਕ ਇੱਕ
ਨਾ
ਰਹਿੰਦੀ ਨਹੀਂ ਹੈਗੀ।
ਜੰਪਣਾ,
ਜਮੇ ਮਤਲਬ ਹੀ ਨਹੀਂ,
ਹੂੰ।
ਇੱਕ ਇੱਕ ਜੰਪ।
ਇੱਕੋ ਹੀ ਜੰਪ।
ਪਤਾ ਨਹੀਂ।
ਤੇ ਡਾਈਟ 'ਚ ਕੀ ਦਿੰਦੇ ਹੋ ਬਾਪੂ ਫਿਰ?
ਡਾਈਟ ਅਸੀਂ ਚੋਕਰ ਵੀ ਦਿੰਦੇ ਆ, ਛੋਲੇ ਵੀ ਦਿੰਦੇ ਆ, ਉਹ ਜਿਹੜੀ ਉਹਨਾਂ ਦੀ ਫੀਡ ਆ ਦੂਜਿਆਂ ਦੋਰਾਹੇ ਵਾਲਿਆਂ ਦੀ ਫੀਡ ਉਹ ਵੀ ਪਾਉਂਦੇ ਆ, ਤੇ ਉਹਦਾ ਰਿਜ਼ਲਟ ਬਹੁਤ ਸੋਹਣਾ ਹੈਗਾ, ਬਹੁਤ ਵਧੀਆ ਰਿਜ਼ਲਟ ਆ।
ਹੂੰ। ਅਸ਼ਵ ਵਾਲਿਆਂ ਦੀ ਉਹਦਾ ਰਿਜ਼ਲਟ ਬਹੁਤ ਸੋਹਣਾ ਆਉਂਦਾ ਬਾਪੂ। ਹਾਂਜੀ।
ਮਸਾਲੇ ਜਿਹੇ ਵੀ ਬਣਾ ਕੇ ਰੱਖੇ ਆ।
ਤਕਰੀਬਨ ਆਮ ਉਹੀ ਪਾਉਂਦੇ ਆ।
ਉਹ ਆਸਾਨ ਕੰਮ ਕਰਤਾ ਬਾਈ ਜੀ ਉਹਨਾਂ ਨੇ ਆਪਾਂ ਨੂੰ, ਹਨਾ।
ਹਾਂ, ਪੂਰਾ ਵਧੀਆ ਗਾ ਸਮਾਂ ਦੀ, ਚੁੱਪ ਕਰਕੇ ਨਾ ਉਹ ਸੁੱਟ ਦੇਣੀ ਆ, ਨਾ ਕੋਈ ਹੈ ਨਾ ਖਹਿ ਗਿਆ ਨਾ
ਹਾਂ, ਪੂਰਾ ਐਨ ਪੂਰਾ।
ਹਾਂ, ਕਿਹੜਾ ਚੱਕੀ 'ਚ ਘੁੰਮਦਾ ਫਿਰੂਗਾ।
ਆ, ਚੱਕੀਆਂ ਚੁੱਕੀਆਂ ਤੇ ਨਹੀਂ ਜਾਂਦੇ। ਤੇ ਆਹ ਜਿਵੇਂ ਗਰਮੀ ਹੁੰਦੀ ਆ ਉਦੋਂ ਦੋ ਮਹੀਨੇ ਜੌਂ ਜੂੰ ਪਾ ਦਈਦੇ ਆ, ਵੀ ਨਾਲ ਥੋੜ੍ਹਾ ਜੌਂ ਪਾ
ਹਾਂ, ਵੀ ਉਹ 'ਚ
ਹੁਣ ਨਹੀਂ ਪਾਰੀ ਨਾਲ ਗਰਮੀ ਚ,
ਦੇ ਠੰਡੇ। ਹਾਂਜੀ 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 ਹਾਂ,
ਫੀਡ ਪਾਈ ਆ।
ਵੀ ਪੈਂਦੇ
ਫੀਡ
ਬਾਰੀ।
ਨਹੀਂ ਪਾਉਣੇ ਆ ਥੋੜੀ ਕਰ ਵੀ
ਪਾਉਣੇ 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 ਫੀਡ ਪਾਉਣੇ, ਫੀਡ ਵੀ ਨਾਲ ਜਿਉਂ ਜ਼ਿਆਦਾ ਐਕਸਟਰਾ ਨਾਲ।
ਪਾਉਂਦੇ ਆ, ਪਾਉਂਦੇ ਉਹ ਵੀ ਪਾਉਂਦੇ ਆ।
ਤੇ ਬਾਪੂ ਜੀ ਹੁਣ ਸੋਚਿਆ ਵੀ ਫਿਰ ਆਪਾਂ ਵੀ ਘੁੰਮ ਆਈਏ ਬਾਹਰ?
ਹਾਂ, ਨਹੀਂ ਮੇਰਾ ਤਾਂ ਜੇ ਤੁਸੀਂ ਸਹੀ ਗੱਲ ਪੁੱਛਦੇ ਹੋ ਦਵਿੰਦਰ ਸਿੰਘ ਜੀ, ਮੈਂ ਤਾਂ ਵੈਸੇ ਜਾ ਕੇ ਨਹੀਂ ਸੀ ਰਾਜੀ। ਮੈਂ ਵੀ ਮੇਰਾ ਤਾਂ ਇਹਨਾਂ ਨਾਲ ਮਨ ਲੱਗਿਆ ਹੋਇਆ ਵੀ ਮੈਂ ਕੀ ਕਰਨ ਜਾਣਾ।
ਠੀਕ ਹੈ ਜੀ। ਬਿਲਕੁਲ ਜੀ, ਵੀ ਇੱਥੇ ਤੰਦਰੁਸਤ।
ਇਹ ਹੁਣ ਬਾਹਲਾ ਜ਼ੋਰ ਪਾਉਂਦੇ ਆ, ਕਹਿੰਦੇ ਵੀ ਤੂੰ ਦੇਖ ਲੈ ਕੇਰਾਂ ਫਿਰ ਤੁਰ ਕੇ, ਫਿਰ ਘੋੜੀ ਤਾਂ ਫੇਰ ਲੈ ਲਾਂਗੇ।
ਨਹੀਂ ਬਾਈ, ਸੋਲਾਂ ਸਾਲ ਦੇ ਵਿੱਚ ਜਮਾ ਵੀ ਨਹੀਂ ਤੁਸੀਂ ਗਏ ਜੀ ਇੱਕ ਵਾਰੀ?
ਮੈਂ ਕਿਹਾ ਜੇ ਮੈਂ ਕਿਹਾ ਦੇਖਾਂਗੇ ਵੀ ਰੱਬ ਰੱਖੇ ਸੁਖ। ਨਾ, ਬਿਲਕੁਲ ਨਹੀਂ ਗਏ, ਬਿਲਕੁਲ ਨਹੀਂ ਗਏ।
ਠੀਕ ਹੈ। ਫਿਰ ਹੁਣ ਜਾਣੀ ਕਿ ਫਿਰ
ਜੇ ਹੁਣ ਇਹਨਾਂ ਨੇ ਜ਼ੋਰ ਪਾ ਲਿਆ ਜ਼ਿਆਦੇ, ਮੈਂ ਕਿਹਾ ਵੀ ਤੁਹਾਡੀ ਮਰਜ਼ੀ ਆ, ਵੀ ਜੇ ਚੱਲ ਲੈ ਕੇ ਜਾਣਾ ਫਿਰ ਭਾਈ ਤੁਸੀਂ ਘੋੜੀਆਂ ਵੇਚ ਦਿਓ, ਰੱਬ ਨੇ ਚਾਹਿਆ ਤਾਂ ਫੇਰ ਆ ਕੇ ਲਵਾਂਗੇ ਕਦੀ, ਆ ਸਭ ਕੁਝ ਤੁਹਾਡੇ ਸਾਹਮਣੇ ਆ ਪਰਮਾਤਮਾ।
ਹਾਂ, ਫਿਰ ਫਿਰ ਪਰਮਾਤਮਾ ਬੂਟਾ ਫੇਰ ਲਾਊਗਾ ਜੀ।
ਫੇਰ ਆਪਾਂ ਜਿੰਨਾ ਚਿਰ ਆਪਣੀ ਜ਼ਿੰਦਗੀ ਆ ਫਿਰ ਆਪਾਂ ਰੱਖਾਂਗੇ ਘੋੜੀ, ਇੱਕ ਅੱਧੀ ਤਾਂ ਰੱਖਾਂਗੇ ਹੀ ਰੱਖਾਂਗੇ ਨਾ, ਜੇ ਨਾ ਵਾਲੀਆਂ ਰੱਖਾਂਗੇ ਨਾ।
ਨਹੀਂ ਨਹੀਂ, ਸਹੀ ਹੈ ਜੀ ਬਾਪੂ ਜੀ, ਸਹੀ ਹੈ ਜੀ।
ਆਪਣਾ ਬੜਾ ਵਧੀਆ ਮਨ ਹੈ, ਬਹੁਤ ਵਧੀਆ ਹੈਗਾ।
ਸ਼ੌਂਕ ਹੁੰਦਾ ਬਾਪੂ ਜੀ।
ਮੈਂ ਕਹਿੰਦਾ ਹਰੇਕ ਬੰਦਾ ਯਾਰ, ਪਹਿਲੀ ਗੱਲ ਤਾਂ ਇਹ ਹੈ ਵੀ ਹਰੇਕ ਅਗਲਾ ਕਹਿੰਦਾ ਘੋੜੀਆਂ ਵਾਲਿਆਂ ਤੇ ਜਾਣਾ, ਪਹਿਲਾਂ ਤਾਂ ਇਹੀ ਨਾਂ ਕਿੱਡਾ ਬਣ ਗਿਆ ਨਾ।
ਬਿਲਕੁਲ ਜੀ ਬਿਲਕੁਲ।
ਹਾਂ,
ਤੇ ਸਾਹਮਣੀਆਂ ਕਿੰਨੀਆਂ ਕੁ ਬਾਪੂ ਜੀ ਔਖੀਆਂ ਲੱਗੀਆਂ?
ਕੋਈ ਔਖੀਆਂ ਨਹੀਂ ਹੈ ਯਾਰ। ਇਹ ਤਾਂ ਜਦੋਂ ਪਹਿਲਾਂ ਜਦੋਂ ਆਪਾਂ ਘੋੜੀ ਲੈਂਦੇ ਆ ਨਾ, ਉਦੋਂ ਬੰਦੇ ਨੂੰ ਐਂ ਲੱਗਦਾ ਦਲੱਤਾ ਮਾਰੂ ਜੀ ਇਹ।
ਹਾਂ,
ਕੋਈ ਘੋੜੀ ਨਹੀਂ, ਮੈਂ ਕਹਿੰਦਾ ਪੂਛ ਫੜ ਕੇ ਖਿੱਚੀ ਜਾਵੇ, ਕੋਈ ਘੋੜੀ ਨਹੀਂ ਮਾਰਦੀ, ਕੁਛ ਨਹੀਂ ਕਹਿੰਦੀ, ਉਹ ਪਹਿਲਾਂ ਪਹਿਲਾਂ ਹੁੰਦੀ।
ਡਰ ਹੁੰਦਾ ਮਨ 'ਚ। ਮੈਂ ਵੀ ਬਾਪੂ ਨਵੇਂ ਮੁੰਡੇ ਨੂੰ ਤਾਂ ਹੀ ਜਾਗਰੂਕ ਕਰਦਾ ਵੀ ਤੁਸੀਂ ਪੁੱਠੇ ਕੰਮਾਂ ਕੰਨੀ ਕਿਉਂ, ਨਸ਼ੇ ਪੱਤਿਆਂ 'ਚ ਕੀ ਰੱਖਿਆ ਤੁਸੀਂ, ਨਸ਼ਾ ਆਹ ਚੀਜ਼ ਦਾ ਲਾਓ।
ਹਾਂ ਹਾਂ, ਉਧਰ ਨਾ ਜਾਓ, ਘੋੜੀ ਇੱਕ ਅੱਧੀ ਰੱਖੋ ਤੁਸੀਂ, ਦੇਖੋ ਨਜ਼ਾਰਾ ਦੇਖੋ ਯਾਰ। ਮੈਂ ਕਹਿੰਦਾ ਦੇਖ, ਮੈਂ ਪਹਿਲੀ ਘੋੜੀ ਸੀ ਇਹ ਜਦੋਂ ਲਈ ਸੀ, ਮੈਂ ਜਲਾਲ ਦੀ ਹਾਲ ਤਕਰੀਬਨ ਰੋਜ਼ ਜਾਂਦਾ ਸੈਰ ਕਰਨ, ਜਲਾਲ ਦੀ ਹਾਲ ਜਾਂਦਾ, ਉਹ ਸਕੂਲ ਕੋਲੋਂ ਮੁੜ ਕੇ ਆਉਣਾ, ਘੋੜੀ ਮੈਂ ਫੜ ਕੇ ਲੈ ਜਾਂਦਾ ਸੀ ਤੇ ਨਾਲੇ ਉਧਰੋਂ ਚਾਰਦੇ ਆਉਣਾ, ਨਾਲੇ ਉਹ ਅਗਲੇ ਨੇ ਹਰੇਕ ਨੇ ਪੁੱਛਣਾ, ਜਿੰਨੇ ਬੰਦੇ ਮਿਲਦੇ ਸੀ ਧਨੇਰ ਦੇ, ਹੋਰ ਇੱਧਰ ਆਸੇ ਪਾਸੇ ਪਿੰਡਾਂ ਦੇ, ਇਹ ਫਿਰ ਤੈਂ ਲੈ ਲਈ ਘੋੜੀ ਰੱਖ ਲਈ ਹੈ।
ਹੂੰ। ਹਾਂਜੀ। ਠੀਕ ਹੈ ਜੀ। ਹਾਂ ਹਾਂਜੀ।
ਹਾਂ, ਹੁਣ ਆਮ ਹੀ ਮੈਨੂੰ ਜਲਾਲ ਦੀ ਵਾਲੇ ਦੇ ਵੀ ਕਹਿੰਦੇ ਘੋੜੀਆਂ ਨੇ ਵੀ ਬਿੱਲੇ ਕੋਲੇ ਤਾਂ ਬਹੁਤ ਵਧੀਆ ਵਧੀਆ ਘੋੜੀਆਂ।
ਪਤਾ ਲੱਗ ਗਿਆ ਜੀ ਹੁਣ।
ਹਾਂ, ਪਤਾ ਲੱਗਿਆ ਆਪਣਾ ਨਾਂ ਬਣਾਇਆ
ਨੌ ਬਣਾ ਦਿੰਦੇ ਆ
ਨੌ
ਆਪਾਂ ਨਾ, ਕਿਉਂ ਮਾੜਾ ਕਹੀਏ ਹੈ ਨਾ।
ਦੂਰ ਦੂਰ।
ਹਾਂ, ਕਰਮ ਵਾਲੀਆਂ ਬਣਾਉਂਦੀਆਂ ਨੇ।
ਇਹ ਕਰਮ ਵਾਲੀਆਂ ਨੌ ਬਣਾਉਣ ਦੇ।
ਤੇ ਤੁਹਾਡੇ ਨਾਲ ਦੇਖ ਲੈ ਕਿੱਥੋਂ ਅਟੈਚ ਹੋਣੀ, ਇਹਨਾਂ ਨੇ ਮਿਲਾਇਆ
ਹਾਂ, ਤੁਹਾਨੂੰ ਜੇ ਹੁਣ ਮਿਲਾਈਏ,
ਬਿਲਕੁਲ ਵੀਰੇ, ਇਹੀ ਲਾ ਲਓ ਗੱਲ ਹੈ ਨਾ ਮੇਨ।
ਏਡੀ ਦੂਰ ਕਿਹੜਾ ਆਮ।
ਹਾਂ
ਹੁਣ ਤੁਹਾਡੇ ਨਾਲ ਗੱਲ ਕਰੀਏ ਤਾਂ ਤੁਸੀਂ ਦੇਖੋ ਵੀਡੀਓ ਬਣਾਉਂਦੇ ਹੋ ਹਨਾ, ਸਾਰਾ ਕੁਝ ਕਰਦੇ ਹੋ, ਜੇ ਆਹ ਲਿੰਕ ਹੋਇਆ ਤਾਂ ਆਪਣੇ ਘੋੜੀਆਂ ਨੇ ਕਰਾਏ ਆ ਨਾ, ਕਿਹਨੇ ਆਉਣਾ ਸੀ?
ਹਾਂਜੀ। ਘੋੜੀਆਂ ਕਰਕੇ ਹੋਇਆ ਬਾਪੂ ਜੀ। ਹਾਂ
ਕਰਮ ਵਾਲੀ ਘੋੜੀ ਲਈ ਇਹਦੇ ਕੋਲ।
ਹੁਣ ਤੁਹਾਡੇ ਨਾਲ ਰਿਸ਼ਤੇਦਾਰੀਆਂ ਨੂੰ ਗਾਹਾਂ ਨਿਕਲਿਆ ਵੀ ਤੁਸੀਂ ਉਹ ਖੇੜੀ ਵਾਲਾ ਬਾਬਾ, ਖੇੜੀ ਵਾਲਾ ਬਾਬੇ ਦੇ ਇਹ ਵੀਡੀਓ ਦੇਖਦਾ ਸੀ ਇਹਨੇ, ਤਾਂ ਕਰਕੇ ਇਹਨੂੰ ਸ਼ੌਂਕ ਜਾਗਿਆ ਹਨਾ।
ਸਹੀ। ਹਾਂਜੀ। ਬਾਈ ਉਹਨਾਂ ਨੇ ਗੱਲ ਤੋਰੀ ਤੇ ਫਿਰ ਉਹ ਆਪਣੇ ਰਿਸ਼ਤੇਦਾਰ ਨੇ।
ਹਾਂ, ਗੱਲ ਤੋਰੀ, ਹਾਂ ਗੱਲ ਤੋਰੀ, ਉਹਨਾਂ ਨਾਲ ਤੁਹਾਡੇ ਰਿਸ਼ਤੇਦਾਰ ਨਿਕਲੇ, ਐਂ ਬੰਦਿਆਂ ਦੇ ਮੇਲ ਮਿਲਾਪ ਹੋ ਜਾਂਦੇ ਆ।
ਲੈ ਬਾਬਾ ਜੀ ਤੁਹਾਨੂੰ ਵੀ ਰਿਕੁਐਸਟ ਕਰਦੇ ਆ ਵੀ ਬਾਈ ਉਹਨਾਂ ਜੀ ਦੇ ਘਰੇ ਜ਼ਰੂਰ ਚਰਨ ਪਾ ਕੇ ਜਾਇਓ ਜੀ, ਬਹੁਤ ਤੁਹਾਨੂੰ ਪਿਆਰ ਕਰਦੇ ਆ, ਵੀਡੀਓ ਦੇਖਦੇ ਆ ਤੇ ਤੁਹਾਡੀਆਂ ਗੱਲਾਂ ਬਾਤਾਂ ਤੇ ਵਧੀਆ ਸੋਹਣੀਆਂ ਲੱਗਦੀਆਂ ਨੇ, ਕਿਉਂਕਿ ਤੁਸੀਂ ਜੈਨੂਅਨ ਗੱਲ ਕਰਦੇ ਹੋ ਜੀ।
ਹਾਂ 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 ਜੀ ਹਾਂ ਜੀ ਹਾਂ ਜੀ ਹਾਂਜੀ ਹਾਂਜੀ
ਤੇ ਬਾਕੀ ਪੌਡਕਾਸਟ ਆ ਪਿੱਛੇ ਲੰਘ ਕੇ ਕਹਿੰਦੇ ਸਰੀ ਲਾਤਾ ਤੀ ਦੋ ਦੋ ਘੰਟਿਆਂ ਦਾ ਪੌਡਕਾਸਟ ਦੀ ਬਾਈ, ਕਹਿੰਦੇ ਜਿਹੜਾ ਬੰਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਰੋਟੀ ਵੀ ਭੁੱਲ
<laughs>
ਬਹਿ ਗਿਆ।
ਗਿਆ ਸੀਗਾ, ਵੀ ਜਦੋਂ ਬਹਿ ਕੇ ਦੇਖਣ ਲੱਗ ਗਏ ਵੀ ਸਿਰੇ ਤੋਂ ਸਿਰੇ ਤੱਕ ਕੀ ਗੱਲ ਹੋਈ ਹੈ ਨਾ ਜੀ।
ਹਾਂ ਹਾਂ ਹਾਂ, ਸਿਰੇ ਤੇ ਸਿਰੇ ਤੇ, ਹਾਂਜੀ ਹਾਂਜੀ।
ਬਾਕੀ ਬਾਈ ਹੁਣੀ ਵੀ ਬਾਬਾ ਜੀ ਲਈ ਗਿਫਟ ਹੀ ਲਈ ਬੈਠੇ ਆ,
ਹਾਂ
ਹਾਂ
ਗਿਫਟ ਦੇ ਕੇ ਤੋਰਨਗੇ ਬਾਬਾ ਜੀ ਨੂੰ। ਇੱਕ ਵਾਰੀ ਬਾਬਾ ਜੀ ਜ਼ਰੂਰ ਆ ਜਿਓ, ਸਾਡੇ ਵੱਲੋਂ ਰਿਕੁਐਸਟ ਹੈ।
ਲੈ ਆ ਉਹ ਬਾਪੂ ਜੀ ਫਿਰ ਮੇਲੇ ਮੂਲੇ ਪੂਰੇ ਘੁੰਮੇ ਜੀ?
ਹਾਂਜੀ ਹਾਂਜੀ, ਮੁਕਤਸਰ ਵੀ ਗਏ, ਜਗਰਾਉਂ ਤਾਂ ਆਮ ਹੀ ਸਾਡੇ ਨੇੜੇ ਆ ਜਾਂਦੇ ਹਨਾ, ਤੇ ਬਹੁਤ ਥਾਈਂ ਮੰਡੀਆਂ ਦੇਖੀਆਂ ਨੇ।
ਹਾਂਜੀ।
ਇਹਦਾ ਵੱਖਰਾ ਨਜ਼ਾਰਾ ਯਾਰ, ਜਦੋਂ ਬੰਦਿਆਂ 'ਚ ਬਹਿੰਦੇ ਆ ਉੱਥੇ ਜਾ ਕੇ, ਹਨਾ, ਤੇ ਉੱਥੇ ਜਾ ਕੇ ਜਦੋਂ ਬਹਿੰਦੇ ਆ ਬੰਦਿਆਂ ਦੇ ਵਿੱਚ ਮਹਿਫਲਾਂ ਲੱਗਦੀਆਂ ਨੇ, ਠੰਡੇ ਤੱਤੇ ਲੋਕ, ਜਿਹੋ ਜਿਹਾ ਵੀ ਮਤਲਬ ਬੰਦਾ ਖਾਂਦਾ ਪੀਂਦਾ।
ਠੀਕ ਹੈ। ਹਾਂਜੀ
ਵੈਸੇ ਮੈਂ ਤਾਂ ਕੋਈ ਇਹੋ ਜਿਹੀ ਨਾ ਦਾਰੂ ਟੱਚ ਕਰਦੇ ਆ, ਨਾ ਕਿਤੇ ਆਪਾਂ ਕੋਈ ਇਹੋ ਜਿਹਾ ਖਾਂਦੇ ਪੀਂਦੇ ਆ।
ਜੀ ਜੀ
ਤੇ ਬੰਦਿਆਂ ਕੋਲ ਜਾਂਦੇ ਆ ਯਾਰ, ਸਾਰੀ ਸਾਰੀ ਦਿਹਾੜੀ ਬਹਿਣਾ, ਗੱਲਾਂ ਬਾਤਾਂ ਸੁਣਨੀਆਂ, ਜਾਨਵਰ ਦੇਖਣੇ, ਇੰਨਾ ਮਨ ਖੁਸ਼ ਹੁੰਦਾ ਯਾਰ ਦੇਖ ਦੇਖ ਕੇ।
ਬਿਲਕੁਲ ਜੀ,
ਐਂ ਲੱਗਦੇ ਆ ਵੀ ਘੋੜੇ ਘੋੜੀਆਂ ਕਿਤੇ ਦੇਖੀ ਜਾ ਦੋ ਘੜੀਆਂ, ਇੰਨਾ ਸਾਫ਼ ਸਫਾਈਆ ਕਰਕੇ ਲੈ ਕੇ ਜਾਂਦੇ ਲੋਕ ਨਾ।
ਸ ਬਿਲਕੁਲ ਜੀ। ਲੈ ਵੀ ਹੁਣ ਤੁਹਾਨੂੰ ਦਿੰਦੇ ਹਾਂ ਅਸੀਂ ਸਾਰੇ ਜਾਨਵਰਾਂ ਦੀ ਡਿਟੇਲ। ਤੇ ਹੋਰ ਬਾਈ ਜੀ ਫਿਰ ਤੁਸੀਂ ਠੀਕ ਠਾਕ ਜੀ?
ਹਾਂਜੀ ਬਾਬਾ ਜੀ।
ਤੇ ਬਾਈ ਉਹਨਾਂ ਨੇ ਵੀ ਬਾਈ ਬਾਪੂ ਜੀ ਉਹਨਾਂ ਦੀ ਤੇ ਵੀਰ ਉਹਨਾਂ ਦੀ ਪੂਰੀ ਸਪੋਰਟ ਕੀਤੀ, ਇਕੱਠੇ ਰਲ ਮਿਲ ਕੇ ਸਾਂਭੀ ਆ। ਡਿਟੇਲ ਸਾਰੀ ਆਪਾਂ ਨੂੰ ਇਹ ਦੇਣਗੇ ਵੀ ਕਿਹੜੇ ਘੋੜੇ ਤੋਂ ਗੱਭਣ ਆ, ਕਿਹੜੀ ਲਾਈਨ ਦੀ ਆ, ਬੱਚੇ ਕਿੰਨੇ ਟਾਈਮ ਦੇ ਹੋ ਗਏ, ਉਹ ਸਾਰੀ ਨੌਲੇਜ ਬਾਈ ਜੀ ਉਹਨਾਂ ਨੂੰ ਅਤੇ ਵੀਰ ਉਹਨਾਂ ਦਾ ਪੂਰਾ ਦਿਲੋਂ, ਯਾਨੀ ਕਿ ਸਾਰੇ ਪਰਿਵਾਰ ਨੂੰ ਹੀ ਸ਼ੌਂਕ ਆ।
ਤਜਰਬਾ ਹੀ ਉਹਦਾ ਸਾਰਾ, ਉਹ ਹੀ ਕਰਦਾ, ਉਹਨੂੰ ਹੀ ਪਤਾ ਕਿੱਥੋਂ ਭਰਾਉਣੀ, ਕੀ ਕਰਨਾ, ਉਹ ਹੀ ਜਿੱਥੇ ਲਿਆਉਂਦਾ ਉਹ ਹੀ ਪਤਾ।
ਹਾਂ, ਨਾਲੇ ਨਾਲੇ ਵੀਰੇ ਫਿਰ ਤਾਂ ਹੀ ਇੰਨਾ ਸਮਾਂ ਸ਼ੌਂਕ ਲੰਘਦਾ
ਹਾਂ ਹਾਂ
ਹਾਂਜੀ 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 ਹਾਂਜੀ।
ਵੀ ਜੇ ਸਾਰੇ ਪਰਿਵਾਰ ਨੂੰ ਸ਼ੌਂਕ ਹੋਵੇ।
ਹਾਂ ਹਾਂ, ਸਾਰੇ ਨੂੰ ਹੀ ਆ, ਸਾਰੇ ਨੂੰ ਏ ਟੂ ਜ਼ੈਡ।
ਹਾਂ
ਸਾਰੇ ਪਰਿਵਾਰ ਨੂੰ ਤੁਸੀਂ ਇਹ ਦੇਖੋ ਵੀ ਸਾਡੇ ਬੁੜੀਆਂ ਵੀ ਆ, ਹਜੇ ਵੀ ਐਂ ਕਹੀ ਜਾਂਦੀਆਂ ਵੀ ਜਦੋਂ ਵੇਚਣ ਦਾ ਨਾਂ ਲੈਂਦੇ ਦਿਲ ਘਟਦਾ ਵੀ ਹਜੇ ਘੋੜੀ ਤੁਸੀਂ ਐਂ ਨਾ ਕਰੋ, ਇੰਨੀ ਕਾਹਲੀ ਨਾ ਕਰੋ, ਫਲਾਨਾ ਕਰੋ, ਪਰਿਵਾਰ ਦਾ
ਹਾਂਜੀ, ਦਿਲ ਕਰਦਾ ਸਹੀ। ਪਰਿਵਾਰ ਦਾ ਜੀ ਬਣ ਗਏ ਨਾ
ਕਿਤੇ
ਜੀ ਬਣ ਬਾਹਲਾ
ਬਾਪੂ ਆਪਣੇ ਇਹ।
ਕਹਿੰਦੇ ਇੱਕ ਰੱਖ ਲਈਏ, ਦੋ ਰੱਖ ਲਈਏ, ਮੈਂ ਫਿਰ ਰਹਿ ਗਈ ਇਹਨਾਂ ਜਦੋਂ ਫੇਰ
ਤੇ ਉਹ ਆ।
ਆਹੋ ਵੀ ਹਾਂ ਵੀ ਫਿਰ ਸੇਵਾ ਤਾਂ ਵੀਰੇ ਇੱਕ ਰੱਖ ਲਓ ਚਾਹੇ
ਲਿਆਵਾਂਗੇ। ਹਾਂ, ਕਿਉਂ ਵੇਚਣ ਦਾ। ਹਾਂ,
ਹਾਂ, ਕੰਮ ਤਾਂ ਉਨਾ ਹੀ ਆ,
ਦਸ ਰੱਖ ਲਓ, ਉਹ ਨਹੀਂ ਹੈ ਬਾਪੂ।
ਬਸ ਇੱਕ ਆਪਾਂ ਤਾਂ ਇਹ ਕਹਿੰਦੇ ਆ ਵੀ ਆਪਾਂ ਨੂੰ ਜਦੋਂ ਫਿਰ
ਉਨਾ ਹੀ ਆ।
ਹਾਂ
ਐਵੇਂ ਬੰਨੀਆਂ ਦਾ ਕੋਈ ਫਾਇਦਾ ਨਹੀਂ ਜੇ ਸੇਵਾ ਹੀ ਨਾ ਹੋਈ, ਹੈ ਨਾ।
ਠੀਕ ਹੈ, ਠੀਕ ਹੈ।
ਮੈਂ ਬਾਈ ਜੀ ਇਹ ਮੁੰਡੇ ਨੂੰ ਮੈਂ ਕਿਹਾ ਸੀਗਾ, ਮੈਂ ਟੈਂਕੀ ਦੀ ਡਿਊਟੀ ਕਰਦਾ, ਮੈਂ ਜਥੇਦਾਰ ਨੂੰ ਵੀ ਕਿਹਾ ਸੀ,
ਹਾਂਜੀ ਹਾਂਜੀ
ਹੂੰ।
ਮੈਂ ਜਥੇਦਾਰ ਇੱਕ ਛੱਡ ਦੇ ਇਹਦੇ ਕੋਲ ਆਹ ਨੂੰ ਇਹ ਕੱਲ੍ਹ ਨੂੰ ਯਾਰ ਉਹ।
ਹਾਂ ਹਾਂਜੀ ਠੀਕ ਹੈ ਜੀ। ਲੈ ਵੀਰੇ ਇਹ ਘੋੜੀ ਬਾਰੇ ਦੋ ਜਾਣਕਾਰੀ।
ਇਹ ਘੋੜੀ ਵੀਰੇ ਫੌਜੀ ਦੀ ਬੱਚੀ ਆ ਤੇ ਇਹ ਪੈਲਸ ਲੈਣ ਦੇ ਘੋੜੇ ਤੋਂ ਗੱਭਣ, ਅੱਠ ਮਹੀਨਿਆਂ ਦੀ ਗੱਭਣ।
ਹਾਂਜੀ ਠੀਕ ਹੈ। ਤੇ ਕਿੰਨਵੇਂ ਸੂਆ ਸੂਣਾ ਹੁਣ ਇਹਨੇ?
ਇਹ ਵੀਰੇ ਤੀਜਾ ਸੂਆ।
ਤੀਜਾ ਸੂਆ ਸੂਣਾ ਇਹਨੇ।
ਹਾਂਜੀ
ਇਹ ਆਪਣੇ ਘਰੇ ਇਹਨੇ ਪਹਿਲਾਂ ਬੱਚੇ ਦਿੱਤੇ ਆ, ਛੋਟੀਆਂ ਵਛੇਰੀਆਂ ਪਾਲੀਆਂ ਸੀ ਬਾਈ, ਪੂਰੇ ਸ਼ੌਂਕ ਨਾਲ ਤਿਆਰ ਕੀਤੇ ਨੇ, ਕੋਈ ਇਹਨਾਂ ਨੂੰ ਸ਼ੋਆਂ ਦਾ ਸ਼ੌਂਕ ਨਹੀਂ ਸੀਗਾ, ਦਿਲੋਂ ਸੇਵਾ ਕਰੀ।
ਹਾਂਜੀ ਹਾਂਜੀ।
ਤੇ ਇਹਦੀ ਹਾਈਟ ਕਿੰਨੀ ਹੋਣੀ?
ਹਾਈਟ ਦਾ ਵੀਰੇ ਆਪਾਂ ਨੂੰ ਪਤਾ ਨਹੀਂ, ਮਿਣੀ ਨਹੀਂ ਹੈਗੀ ਕਦੇ ਆਪਾਂ ਨੇ ਕਹੀਏ।
ਲੈ ਵੀ ਦੇਖੋ ਜੀ ਤੁਸੀਂ ਵੀ ਕਹਿੰਦੇ ਹਾਈਟ ਮਿਣੀ, ਪਰ ਮੈਨੂੰ ਲੱਗਦਾ ਵੀ ਇਕਾਹਠ ਬਾਹਠ ਇੰਚ ਘੋੜੀ ਦੀ ਹਾਈਟ ਹੈ। ਬਾਕੀ ਜਦੋਂ ਤੁਸੀਂ ਆਓਗੇ ਬਾਈ, ਦੇਖੋ ਪਰਖੋਗੇ ਕੋਲ ਤੋਂ ਤਾਂ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਤੇ ਇੱਧਰ
ਇਹ ਵੀਰੇ ਦੇਵ ਦੀ ਪੋਤੀ ਆ ਤੇ ਮੋਰ ਮੁਕਟ ਦੇ ਬੱਚੇ ਤੋਂ ਗੱਭਣ ਆ, ਪਹਿਲੀ ਵਾਰੀ ਸੂਣਾ।
ਜੀ ਠੀਕ ਹੈ ਜੀ, ਪਹਿਲੀ ਵਾਰੀ ਉਹ ਸੂਣਾ ਇਹਨੇ।
ਹਾਂਜੀ
ਇੱਕ ਮੋਰ ਮੁਕਟ ਦੇ ਬੱਚੇ ਤੋਂ ਗੱਭਣਾ ਹੁਣ ਇਹ।
ਹਾਂਜੀ ਹਾਂਜੀ।
ਦੇਖੋ ਕੁਆਲਿਟੀ ਚੈੱਕ ਕਰੋ ਤੁਸੀਂ ਇਹਦੀ, ਕੰਨਾਂ ਦੀ ਬਰੀਕੀ, ਫੇਸ ਕੁਆਲਿਟੀ, ਗਰਦਨ ਕੱਟ, ਬਾਕੀ ਹਾਈਟ ਤਾਂ ਬਹੁਤ ਸੋਹਣੀ ਆ। ਇਹ ਘੋੜੀਆਂ ਅਸਲ ਵਿੱਚ ਬਰੀਡਿੰਗ ਵਾਲੀਆਂ ਘੋੜੀਆਂ ਨੇ, ਬੱਚੇ ਜੰਮਣ ਵਾਲੀਆਂ ਘੋੜੀਆਂ ਨੇ ਇਹ। ਪਹਿਲਾਂ ਅਸੀਂ ਫੋਟੋ ਵੀਡੀਓ ਕੀਤੀ ਆ, ਸਕਰੀਨ ਤੇ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਦੇਖੋ ਤੁਸੀਂ ਕਲਰ ਇਹਨਾਂ ਦਾ ਬਹੁਤ ਰੇਅਰ ਜਿਹਾ, ਕਿੰਨਾ ਸੋਹਣਾ ਰੰਗ ਲੱਗਦਾ। ਬਾਕੀ ਇੱਧਰ ਬਾਈ ਉਹਨਾਂ ਦੇ ਸਟੇਬਲ ਬਣਾਏ ਹੋਏ ਆ ਜੀ, ਜਿਨ੍ਹਾਂ ਦੇ ਵਿੱਚ ਇਹਨਾਂ ਨੂੰ ਰੱਖਦੇ ਆ।
ਇਹ ਜ਼ਿਆਦਾਤਰ ਕੱਚੇ 'ਚ ਰਹਿ ਕੇ ਘੋੜੀਆਂ ਜ਼ਿਆਦਾ ਖੁਸ਼ ਨੇ, ਮੈਂ ਪਹਿਲਾਂ ਵੀ ਦੱਸਿਆ, ਦੱਸਦੇ ਹੁੰਦੇ ਆ ਵੀ ਕੱਚੇ ਕਰਕੇ। ਇੱਧਰ ਕੱਲੇ ਕੱਲੇ ਇਹਨਾਂ ਦੇ ਪੈੜਕ ਬਣਾਏ ਹੋਏ ਆ। ਆ ਬਸ਼ੇਰੀ ਦੀ ਧੌਣ ਧੂਣ ਬਹੁਤ ਸੁਨੱਖੀ ਆ ਬਾਈ।
ਹਾਂਜੀ।
ਇਹ ਕਿਹੜੇ ਘੋੜੇ ਦੀ ਬੱਚੀ ਹੈ ਇਹਦੇ ਬਸ਼ੇਰੀ ਮਗਰ?
ਇਹ ਜੀ ਦੇਵਰਾਜ ਦੀ ਰਣੀਏ ਵਾਲੇ ਦੀ ਪੋਤੀ ਆ ਜੀ। ਦੇਵ ਦਾ ਨਹੀਂ, ਇਹ ਘੋੜੀ ਅਨਨੋਨ ਆ, ਆਪਾਂ ਘੋੜੀ ਦਾ ਪਤਾ ਨਹੀਂ ਹੈਗਾ।
ਇਹ ਘੋੜੀ? ਠੀਕ ਠੀਕ ਹੈ ਜੀ।
ਬੱਚੀ ਆ ਜਿਹੜੀ ਉਹ ਦੇਵਰਾਜ ਦੀ ਪੋਤੀ ਆ, ਦੇਵਦਾਸ ਘੋੜਾ ਗਾ ਬੂਟੇ ਕੋਲੇ ਜਿਹੜਾ ਗੋਬਿੰਦਪੁਰੇ ਵਾਲੇ ਕੋਲੇ।
ਤੇ ਤੇ ਬਈ ਕਮਾਲ ਦੀ ਗੱਲ ਹੈ ਜੀ, ਘੋੜੀ ਦੇਖੋ ਤੁਸੀਂ, ਕਹਿੰਦੇ ਵੀ ਜਿਵੇਂ ਮਰੂਤੀ ਕਾਰ ਚਲਾ ਲਓ, ਇਹਦੀ ਸਵਾਰੀ ਕਰ ਲਓ, ਇੱਕ ਬਰੋਬਰ ਆ।
ਹਾਂਜੀ ਹਾਂ।
ਅਰੇਬੀਆ ਚਾਲ ਬਹੁਤ ਸੋਹਣਾ ਤੁਰਦੀ ਆ। ਦੂਜੀ ਗੱਲ ਇਹ ਕੁੱਖ ਦੀ ਇੰਨੀ ਕੁ ਸੁਨੱਖੀ ਘੋੜੀ ਆ, ਤੁਹਾਨੂੰ ਮੈਂ ਦੱਸ ਦਿੰਦਾ। ਬਾਈ ਉਹਨੇ ਕਹਿੰਦੇ ਵੀ ਇਹਨੇ ਕਾਲੇ ਕਾਂਟੇ ਤੋਂ ਵੀ ਬੱਚਾ ਦਿੱਤਾ, ਹੋਰ ਵੀ ਚੰਗੇ ਘੋੜਿਆਂ ਤੋਂ ਬੱਚੇ ਦਿੱਤੇ ਨੇ। ਦੋਨੇ ਅੱਖਾਂ ਦੇ ਸਾਫ਼, ਟੌਪ ਦੀ ਮਾਰਕਿੰਗ ਸਕਰੀਨ ਤੇ ਤੁਹਾਨੂੰ ਮੈਂ ਇਹਦੇ ਪਿਛਲੇ ਰਿਜ਼ਲਟਾਂ ਦੀ ਫੋਟੋ ਦਿਖਾ ਦਿੰਦਾ। ਆ ਇਹਦੀ ਅੱਖ ਦਿਖਾਓ ਜੀ ਪਰਲੀ, ਬਰੜੀ ਆ, ਇੱਕ ਅੱਖ ਤੋਂ ਬਲੈਕ ਹੈ, ਇੱਕ ਅੱਖ ਤੋਂ ਬਿੱਲੀ ਆ। ਬੱਚਿਆਂ ਦੀ ਬੱਚੇ ਦੀ ਅੱਖਾਂ ਤੁਹਾਨੂੰ ਦਿਖਾਉਣਾ। ਜਿੰਨੇ ਵੀ ਇਹਨੇ ਤਿੰਨ ਰਿਜ਼ਲਟ ਦਿੱਤੇ ਆ ਹੁਣ ਤੱਕ, ਬਾਈ ਉਹਨਾਂ ਨੇ ਦੱਸਿਆ ਦੋ ਪਹਿਲਾਂ ਰਿਜ਼ਲਟ ਦਿੱਤੇ ਆ ਜਿਨ੍ਹਾਂ ਤੋਂ ਲੈ ਕੇ ਆਏ ਸੀ, ਕਿਉਂਕਿ ਵੀਰ ਹੋਣੀ ਕਹਿੰਦੇ ਵੀ ਜਿਹੜੀ ਵੀ ਆਪਾਂ ਡਿਟੇਲ ਦੇਣੀ ਆ ਸਾਰੀ ਸਾਫ਼ ਸੁਥਰੀ ਦੇਣੀ ਆ। ਆ ਬਸ਼ੇਰੀ ਆ ਮਗਰ, ਖੜਨੀ ਖੁੜਨੀ ਚੈੱਕ ਕਰੋ, ਮੱਥੇ ਬਲੇਜ ਤੇ ਇਹਦਾ ਪੈਰ ਚਿੱਟਾ ਮੂਰਲਾ ਦੇਖੋ ਤੁਸੀਂ, ਹੈਗੀ ਆ ਨਾ ਕੁਆਲਿਟੀ ਬਾਈ, ਦੋਨੇ ਅੱਖਾਂ ਦੀ ਸਾਫ਼ ਹੈ। ਦੇਖੋ ਇੱਧਰਲੀ ਅੱਖ ਵੀ ਸਾਫ਼ ਆ, ਇੱਧਰਲੀ ਅੱਖ ਵੀ ਸਾਫ਼ ਆ। ਕਿੰਨੇ ਟਾਈਮ ਦੀ ਬੱਚੀ ਹੋ ਗਈ ਬਾਈ ਜੀ ਮਗਰ?
ਇਹ ਦੋ ਮਹੀਨਿਆਂ ਦੀ ਹੋਈ ਜੀ ਪੂਰੇ ਸਹੀ।
ਤੇ ਘੋੜੀ ਫਿਰ ਮਲਾਈ ਤਾਂ ਨਹੀਂ?
ਮਲਾਈ ਆ ਉਹ ਫੇਰ ਉਹੀ ਘੋੜੇ ਤੋਂ, ਦੇਵਦਾਸ ਤੋਂ ਹੀ ਹੈ ਜੀ।
ਅੱਛਾ, ਦੇਵਦਾਸ ਕੋਲ। ਦੇਵਦਾਸ ਕਿਹਦਾ ਸੀ ਆਪ?
ਦੇਵਰਾਜ ਦਾ ਵੀਰੇ, ਰਣੀਏ ਵਾਲੇ ਦਾ।
ਦੇ ਦੇਵਰਾਜ ਰਣੀ ਵਾਲੇ ਦਾ ਬੱਚਾ ਸੀ, ਦੇਵਦਾਸ ਦੀ ਬੱਚੀ ਆ ਇਹ।
ਹਾਂਜੀ।
ਤੇ ਆਪਣਾ ਘੋੜੀ ਸਿਲੇ 'ਚ ਹੀ ਦੁਬਾਰਾ ਮੇਟ ਕਰਵਾਤੀ ਬਾਈ ਉਹਨਾਂ ਨੇ। ਜਿੰਨੀਆਂ ਵੀ ਕਹਿੰਦੇ ਵੀ ਸਾਡੇ ਘਰ ਘੋੜੀਆਂ ਨੇ, ਕੋਈ ਅਸੀਂ ਵੀ ਡਾਕਟਰ ਤੋਂ ਚੈੱਕ ਕਰਾ ਕੇ ਨਹੀਂ ਮਲਾਈ, ਨਾ ਸਾਨੂੰ ਕਿਸੇ ਘੋੜੀ ਨੇ ਤੰਗ ਕਰਿਆ ਤੇ ਨਾ ਘੋੜੀ ਰਹੀ ਆ ਖਾਲੀ, ਨਾ ਅੱਜ ਤੱਕ ਘੋੜੀ ਦੇ ਦਰਦ ਹੋਇਆ, ਕਿਉਂਕਿ ਬਾਈ ਸਫਾਈ ਉਹ ਦੱਸਦੀ ਆ ਨਾ ਵੀ ਜੇ ਸ਼ੌਂਕ ਆ, ਸ਼ੌਂਕ ਨਾਲ ਹੀ ਸਾਰਾ ਕੁਝ ਹੈ। ਆ ਬਸ਼ੇਰਾ, ਇਹ ਬਸ਼ੇਰਾ ਵੀ ਇਸੇ ਘੋੜੀ ਦਾ।
ਇਸੇ ਘੋੜੇ ਦੇ।
ਇਹ ਇਹ ਪਿਛਲਾ ਰਿਜ਼ਲਟ ਹੈ, ਉਦੋਂ ਪਿਛਲਾ ਰਿਜ਼ਲਟ ਮੱਥੇ ਪਟੇ ਦਾ ਸੀਗਾ, ਕਾਲੇ ਕਾਂਟੇ ਦਾ ਬੱਚਾ।
ਹਾਂਜੀ।
ਇਹ ਇਹ ਕਿਹੜੇ ਘੋੜੇ ਦਾ ਬੱਚਾ?
ਇਹ ਦੇਵਰਤਨ ਦਾ ਜੀ, ਇਹ ਵੀ ਦੇ ਬੂਟੇ ਕੋਲੇ ਹੀ ਆ ਘੋੜਾ, ਕਾਲੇ ਕਾਂਟੇ ਦਾ ਪੋਤਾ ਆ ਗਿਆ ਇਹ ਜੀ।
ਲੈ ਬਾਈ ਗੋਬਿੰਦਪੁਰ ਵਾਲੇ ਬੂਟੇ ਕੋਲੇ ਹੈ ਜੀ ਘੋੜਾ ਇਹ। ਇਹ ਕਾਲੇ ਕਾਂਟੇ ਦਾ ਪੋਤਾ। ਉਮਰ ਕਿੰਨੀ ਚ ਕਰ ਗਿਆ ਬਾਈ?
ਚੌਦਾਂ ਚੌਦਾਂ ਮਹੀਨੇ।
ਚੌਦਾਂ ਮਹੀਨਿਆਂ ਦਾ।
ਹਾਂਜੀ।
ਚੌਦਾਂ ਮਹੀਨਿਆਂ ਦੀ ਸਹੀ ਇਹਦੀ ਡਿਟੇਲ ਹੈ ਜੀ, ਉਮਰ ਆ, ਗਰਦਨ ਦੀ ਕੁਆਲਿਟੀ। ਬਾਕੀ ਅਸੀਂ ਬਾਹਰ ਕੱਢ ਕੇ ਵੀਡੀਓ ਬਣਾਈਆਂ ਨੇ, ਸਕਰੀਨ ਤੇ ਚੱਲ ਹੀ ਰਹੀਆਂ ਨੇ, ਤੇ ਤੁਸੀਂ ਦੇਖੋ ਵੀ ਸ਼ੇਰੇ ਦੀ ਕੁਆਲਿਟੀ ਕੁਆਲਿਟੀ ਚੰਗੇ ਜਾਨਵਰ ਆ। ਤੇ ਜੇ ਕਿਸੇ ਵੀਰ ਨੇ ਘਰੇ ਸ਼ੌਂਕ ਨਾਲ ਰੱਖਣੇ ਹੋਣ ਬਾਈ, ਬਰੀਡਿੰਗ ਕਰਵਾਉਣੀ ਹੋਵੇ ਤਾਂ ਇਹ ਤਿੰਨੇ ਘੋੜੀਆਂ ਖਰੀਦ ਸਕਦੇ ਹੋ। ਲੈ ਵੀ ਜਿਹੜੀ ਵੀ ਘੋੜੀ ਤੁਹਾਨੂੰ ਪਸੰਦ ਆਉਂਦੀ ਆ, ਨੰਬਰ ਵੀਰ ਉਹਨਾਂ ਦਾ ਸਕਰੀਨ ਤੇ ਚੱਲਦਾ, ਸੰਪਰਕ ਕਰ ਲਿਓ। ਬਾਈ ਜੀ ਆਪਣਾ ਪਿੰਡ ਜ਼ਿਲ੍ਹਾ ਕਿਹੜਾ?
ਪਿੰਡ ਕਾਲਸਾ ਜੀ, ਜ਼ਿਲ੍ਹਾ ਲੁਧਿਆਣਾ, ਨੇੜੇ ਇੱਧਰਲੀ ਸਾਈਡ ਦੱਦਾਂਹੁਰ ਰਹਿ ਜਾਂਦਾ, ਨਾਲ ਹੀ ਰਾਏਕੋਟ ਤੇ ਜਲਾਲਦੀਆ।
ਹਾਂਜੀ, ਜਲਾਲ ਦੀਆ ਰਹਿ ਜਾਂਦਾ।
ਹਾਂਜੀ ਹਾਂਜੀ
ਤੇ ਪਿੰਡ ਕਾਲਸਾ, ਜ਼ਿਲ੍ਹਾ ਲੁਧਿਆਣਾ, ਤੇ ਆ ਕੇ ਤੁਸੀਂ ਘਰੇ ਦੇਖ ਪਰਖ ਕੇ ਚੀਜ਼ ਲਿਆ ਸਕਦੇ ਹੋ।
ਹਾਂਜੀ।
ਬਾਈ ਉਹਨੀ ਬਾਹਰਲੇ ਹਜੇ ਤਾਂ ਉਰੀ ਨੇ, ਪੰਜ ਸੱਤ ਦਿਨਾਂ ਤੱਕ ਉਹਨਾਂ ਨੇ ਜਾਣਾ। ਤੇ ਤੁਸੀਂ ਦੇਖ ਕੇ ਭਾਈ ਜਿਹੜੀ ਤੁਹਾਨੂੰ ਪਸੰਦ ਆਉਂਦੀ ਆ, ਬਹਿ ਕੇ ਸੌਦਾ ਕਰ ਲਿਓ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਚੰਗਾ ਜੀ, ਰੱਬ ਰਾਖਾ।